ਪਿੰਡ ਸਿਹੋੜਾ ਵਿਖੇ ਅ, ਅ, ਮੈਂ ਤੇ ਮੇਰੇ ਨਾਲ ਐਸਡੀਐਮ ਪਾਇਲ ਤੇ ਐਸਪੀਡੀ ਖੰਨਾ ਤੇ ਡੀਐਸਪੀ ਪਾਇਲ ਤੇ ਐਸਐਚਓ ਮਲੌਦ, ਅਸੀਂ ਸਾਰੇ ਅ, ਤੇ ਸਾਡੇ ਨਾਲ ਸਾਡੇ ਕਲਸਟਰ ਆਫੀਸਰਸ, ਸਿਹੋੜਾ ਪਿੰਡ ਦੀ ਪੰਚਾਇਤ ਤੇ ਸਿਹੋੜਾ ਪਿੰਡ ਦੇ ਬਾਕੀ ਅ, ਮੋਤਬਰ ਬੰਦੇ ਤੇ ਸਾਰੇ ਕੇ ਸਾਰੇ ਅ, ਅ, ਪਿੰਡ ਦੇ ਨਿਵਾਸੀਆਂ ਨੂੰ ਮਿਲਣ ਆਏ ਸੀਗੇ। ਉਹਨਾਂ ਦਾ ਧੰਨਵਾਦ ਵੀ ਅ, ਪ- ਪ੍ਰਸ਼ਾਸਨ ਵੱਲੋਂ ਕੀਤਾ ਗਿਆ ਕਿ ਉਹਨਾਂ ਨੇ ਅ, ਪਰਾਲੀ ਨੂੰ ਅ, ਬਹੁਤ ਇੱਥੇ ਤਾਂ ਅ, ਕਹਿ ਰਹੇ ਕਿ ਬਿਲਕੁਲ ਹੀ ਨਹੀਂ ਸਾੜੀ ਗਈ ਹੈ ਤੇ ਉਹਦੇ ਲਈ ਧੰਨਵਾਦ ਵੀ ਕੀਤਾ ਗਿਆ ਹੈ। ਤੇ ਅ, ਪ- ਕਿਸਾਨ ਵੀਰਾਂ ਨੇ ਦੇ ਨਾਲ ਅ, ਆਪਣੀ ਗੱਲਾਂ ਬਾਤਾਂ ਸਾਂਝੀ ਕੀਤੀਆਂ ਤੇ ਉਹਨਾਂ ਦੇ ਨਾਲ ਆ ਵੀ ਸਾਂਝਾ ਕੀਤਾ ਗਿਆ ਕਿ ਕਿਵੇਂ ਪਰਾਲੀ ਅ, ਸਾੜਨਾ ਬਹੁਤ ਜ਼ਿਆਦਾ ਐਨਵਾਇਰਮੈਂਟ ਦੇ ਲਈ ਖਰਾਬ ਹੁੰਦਾ ਹੈਗਾ। ਤੇ ਇਹਨਾਂ ਦੇ ਨਾਲ ਆਹੀ ਗੱਲਬਾਤ ਕੀਤੀ ਗਈ ਕਿ ਇਹਨੂੰ ਅੱਗੇ ਵੀ ਇਦਾਂ ਹੀ ਕੰਟੀਨਿਊ ਕਰਦੇ ਹੋਏ ਪਰਾਲੀ ਨੂੰ ਨਹੀਂ ਸਾੜਨਾ ਤੇ ਜ਼ੀਰੋ ਪਰਾਲੀ ਸਾੜਨ ਵਾਲਾ ਅ, ਅ, ਜੋ ਇੱਕ ਐਗਜ਼ਾਮਪਲ ਸੈੱਟ ਕਰਨਾ ਹੈਗਾ, ਉਹ ਅ, ਸਿਹੋੜਾ ਪਿੰਡ ਨੇ ਸੈੱਟ ਕਰਕੇ ਦਿਖਾਣਾ ਹੈਗਾ। ਤੇ ਅ, ਅ, ਤਕਰੀਬਨ ਇੱਥੇ ਨੱਬੇ ਤੋਂ ਪਚਾਨਵੇਂ ਪਰਸੈਂਟ ਤਾਂ ਅ, ਪਰਾਲੀ ਅ, ਦੀ ਇਸ਼ੂ ਨਹੀਂ ਹੈ ਹੁਣ, ਕਿਉਂਕਿ ਅਗਲੀ ਅ, ਜੋ ਫਸਲ ਉਹਦੀ ਬਿਜਾਈ ਹੋ ਚੁੱਕੀ ਹੈ। ਬਟ ਪਿੰਡ ਵਾਲਿਆਂ ਦੇ ਨਾਲ ਆਹੀ ਅਪੀਲ ਵੀ ਕੀਤੀ ਗਈ ਕਿ ਹੁਣ ਆ- ਆ- ਅ, ਬਚੇ ਹੋਏ ਪੰਜ ਦਸ ਪਰਸੈਂਟ ਜੋ ਹੈ, ਉੱਥੇ ਆਹ ਵਾਲਾ ਜਲਦਬਾਜ਼ੀ ਚ ਪਰਾਲੀ ਸਾੜਨ ਦੇ ਇਨਸੀਡੈਂਟ ਨਾ ਹੋਣ, ਇਸ ਕਰਕੇ ਅਪੀਲ ਵੀ ਕੀਤੀ ਗਈ। ਤੇ ਪਿੰਡ ਵਾਲਿਆਂ ਅ, ਦੇ ਨਾਲ ਅ, ਮੈਨੂੰ ਲੱਗਦਾ ਹੈਗਾ ਕਿ ਉਹਨਾਂ ਨੇ ਸਾਨੂੰ ਭਰੋਸਾ ਦਿੱਤਾ ਹੈ ਤੇ ਅੱਗੇ ਨਹੀਂ ਕਰਨਗੇ। ਤੇ ਅ, ਸਾਰੇ ਕੇ ਸਾਰੇ ਹੀ ਪਿੰਡ ਨੇ ਬਹੁਤ ਹੀ ਰਿਸਪੌਂਸਿਬਿਲਿਟੀ ਦੇ ਨਾਲ ਹੁਣ ਤੱਕ ਪਰਾਲੀ ਅ, ਨੂੰ ਮੈਨੇਜ ਕੀਤਾ ਗਿਆ ਤੇ ਅੱਗੇ ਵੀ ਇਦਾਂ ਹੀ ਕਰਨਗੇ। ਤੇ ਪਿੰਡ ਵਾਲਿਆਂ ਦਾ, ਅ, ਵਾਲਿਆਂ ਦਾ ਦੁਬਾਰਾ ਤੋਂ ਪੂਰੇ ਪ੍ਰਸ਼ਾਸਨ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਬਹੁਤ ਜ਼ਿਆਦਾ ਰਿਸਪੌਂਸਿਬਲ ਹੁੰਦੇ ਹੋਏ ਪਰਾਲੀ ਨੂੰ ਵਧੀਆ ਤਰੀਕੇ ਨਾਲ ਮੈਨੇਜ ਕੀਤਾ ਤੇ ਅੱਗੇ ਵੀ ਇਦਾਂ ਹੀ ਕਰਦੇ ਰਹਿਣਗੇ। ਅ, ਤੇ ਅ, ਬਸ ਅੱਜ ਦੀ ਆ ਮੀਟਿੰਗ ਦਾ ਆਹੀ ਪਰਪਸ ਸੀਗਾ।
ਪੂਰਾ ਡਿਟੇਲ ਚ ਬੜਾ ਅ, ਵਿਸਥਾਰ ਪੂਰਵਕ ਤੇ ਟੈਕਨੀਕਲੀ ਸਾਰਾ ਅ, ਦੱਸਿਆ ਹੀ ਹੈ ਤੇ ਸਾਰਿਆਂ ਨੇ, ਲੰਬੜਦਾਰ ਸਾਹਿਬ, ਸਰਪੰਚ ਸਾਹਿਬ, ਸਾਰਿਆਂ ਨੇ ਆਪਣੇ ਆਪਣੇ ਐਕਸਪੀਰੀਅੰਸ ਵੀ ਦੱਸੇ ਨੇ ਤੇ ਸਾਰਾ ਕੁਝ ਬੜੀ ਡਿਟੇਲ ਚ ਗੱਲ ਹੋ ਗਈ। ਮੈਂ ਤਾਂ ਉਹ ਅ, ਗੁਰੂ ਨਾਨਕ ਪਾਤਸ਼ਾਹ ਵੱਲੋਂ ਦਾ ਸ਼ਬਦ ਹੀ ਕਹੂੰਗਾ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਤੇ ਆਪਾਂ ਜਦੋਂ ਪਰਾਲੀ ਸਾੜਦੇ ਆ, ਇਹ ਤਿੰਨਾਂ ਦੀ ਹੀ ਅਵਗਿਆ ਹੁੰਦੀ ਹੈ, ਤਿੰਨੇ ਚੀਜ਼ਾਂ ਦੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਤਿੰਨਾਂ ਦਾ ਹੀ ਬੜਾ ਵੱਡਾ ਨੁਕਸਾਨ ਆਪਾਂ ਗੁਰੂ ਨਾਨਕ ਪਾਤਸ਼ਾਹ ਦੇ। ਇਹ ਪਿੰਡ ਤਾਂ ਬੜਾ ਇਤਿਹਾਸਕ ਪਿੰਡ ਆ, ਬਾਬਾ ਸੀਹਾ ਸਿੰਘ ਜੀ ਇੱਥੇ ਦੇ ਹੋਏ ਨੇ ਤੇ ਉਹ ਮਤਲਬ ਬੜਾ ਇਤਿਹਾਸਕ ਅ, ਪਿੰਡ ਹੋਣ ਕਰਕੇ ਇੱਥੇ ਤਾਂ ਆਪਣੀ ਹੋਰ ਵੀ ਜ਼ਿਆਦਾ ਬਾਬ ਬਾਬ ਅ, ਸਿਉੜੇ ਵਾਲੇ ਸੰਤ ਬਹੁਤ ਬਾਬਾ ਬਲਵੰਤ ਸਿੰਘ ਜੀ ਇੱਥੋਂ ਹੋਏ ਨੇ। ਬੜੇ ਇਸ ਏਰੀਏ ਚੋਂ ਬੜੇ ਮਹਾਪੁਰਸ਼ ਪੈਦਾ ਹੋਏ ਨੇ ਤੇ ਉਹਨਾਂ ਨੇ ਬੜੇ ਹੀ ਇੱਥੇ ਤੁਸੀਂ ਇਸ ਏਰੀਏ 'ਚ ਦੇਖ ਲਓ ਜਿੰਨੇ ਮੈਮ ਇੱਥੇ ਡੇਢ ਡੇਢ ਸਾਲ, ਸੌ ਸਾਲ ਪੁਰਾਣੇ ਵੀ ਤੁਹਾਨੂੰ ਦਰਖਤ ਮਿਲ ਜਾਣਗੇ।
ਅੱਛਾ।
ਇੱਥੇ ਸੰਤ ਮਹਾਰਾਜ ਇੱਥੇ ਜੇ- ਇਹ- ਇਸ ਏਰੀਏ 'ਚ ਬਹੁਤ ਜ਼ਿਆਦਾ ਹੋਏ ਨੇ ਤੇ ਉਹਨਾਂ ਨੇ ਜਿੰਨੀ ਪਲਾਂਟੇਸ਼ਨ ਕੀਤੀ ਆ, ਮਤਲਬ ਉਨੀ ਮਤਲਬ ਕਿਤੇ ਵੀ ਨਹੀਂ ਹੈਗੀ ਹੋਰ। ਅ, ਮਤਲਬ ਪਹਾੜਾਂ 'ਚ ਇੱਧਰ ਦਸੂਏ ਮੈਂ ਰਿਹਾ, ਐਸਡੀਐਮ ਦਸੂਆ, ਉੱਥੇ ਮਤਲਬ ਪਲਾਂਟੇਸ਼ਨ ਪਹਾੜੀ ਏਰੀਆ ਹੋਣ ਕਰਕੇ ਸੀਗੀ ਨਹੀਂ। ਅਦਰਵਾਈਜ਼ ਆਪਣੇ ਏਰੀਏ 'ਚ ਜਿੰਨੀ ਜਿੰਨੇ ਦਰਖਤ, ਜਿੰਨੀ ਗ੍ਰੀਨਰੀ ਆਪਣੇ ਏਰੀਏ 'ਚ ਹੈਗੀ ਆ, ਤੇ ਇਹਦੇ ਆਪਾਂ ਨੁਕਸਾਨ ਹੀ ਕਰ ਰਹੇ ਹਾਂ ਇਹਦੇ ਨਾਲ। ਤੇ ਇਹ ਅ, ਆਪਾਂ ਨੂੰ ਇਹਦੇ ਤੇ ਬਿਲਕੁਲ ਹੀ ਰੋਕ ਲਾਉਣੀ ਚਾਹੀਦੀ ਹੈ ਤਾਂ ਜੋ ਆਪਾਂ ਇੱਕ ਐਗਜ਼ਾਮਪਲ ਸੈੱਟ ਕਰ ਸਕੀਏ। ਫਰਟਾਈਲ ਲੈਂਡ ਆਪਣੀ ਸਭ ਤੋਂ ਦੁਨੀਆ 'ਚ ਸਭ ਤੋਂ ਫਰਟੀਲਿਟੀ ਵਾਈਜ਼ ਦੁਨੀਆ 'ਚ ਸਭ ਤੋਂ ਫਰਟਾਈਲ ਲੈਂਡ ਇੱਥੇ ਹੈਗੀ ਆ। ਜਿੰਨੀ ਇੱਥੇ ਯੀਲਡ ਇੱਕ ਕਿੱਲੇ ਚੋਂ ਇਸ ਏਰੀਏ 'ਚ ਆਪਣੇ 'ਚ ਹੁੰਦੀ ਆ, ਉਹ ਕਿਤੇ ਵੀ ਨਹੀਂ ਹੁੰਦੀ। ਪ- ਆਪਾਂ ਇਹ ਸਾਰਾ ਕੁਝ ਖਰਾਬ ਕਰਕੇ, ਉਹਦਾ ਮਿੱਤਰ ਕੀੜਿਆਂ ਨੂੰ ਮਾਰ ਕੇ ਤੇ ਉਹਦੇ ਚੋਂ ਪ- ਜਿਹੜੇ ਤੱਤ ਨੇ ਜਿਹੜੇ ਅ, ਚਾਹੀਦੇ ਹੁੰਦੇ ਨੇ ਫਸਲ ਲਈ, ਉਹਨਾਂ ਨੂੰ ਖਰਾਬ ਕਰਕੇ ਇਹਨੂੰ ਆਪਾਂ ਖਰਾਬ ਕਰ ਰਹੇ ਹਾਂ। ਤੇ ਇਸ ਲਈ ਸਾਰਿਆਂ ਨੂੰ ਇਹ ਅ, ਅ, ਮਾਨਯੋਗ ਐਸਐਸਪੀ ਸਾਹਿਬ ਟਾਈਮ ਕੱਢ ਕੇ ਆਏ ਨੇ ਆਪਣੇ 'ਚ ਤੇ ਆਪਾਂ ਮੈਮ ਦਾ ਧੰਨਵਾਦ ਕਰਦੇ ਹਾਂ। ਤੇ ਸਾਰਿਆਂ ਨੂੰ ਇਹ ਮੈਮ ਨੇ ਵੀ ਬੇਨਤੀ ਕੀਤੀ ਆ, ਮੈਂ ਵੀ ਬੇਨਤੀ ਕਰਦਾ ਵੀ ਆਪਾਂ ਬਿਲਕੁਲ ਇਸ ਕੰਮ 'ਚ ਨਹੀਂ ਆਉਣਾ ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਵੀ ਇਸ ਪਿੰਡ 'ਚ ਬਿਲਕੁਲ ਅੱਗ ਨਹੀਂ ਲਾਈ ਗਈ ਕਿਸੇ ਨੇ।